ਹਾਂਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਬਣਾਉਣ ਲੱਗੇ ਜੀ ਆਪਾਂ ਕੜ੍ਹੀ ਪਕੌੜੇ, ਕੜ੍ਹੀ ਪਕੌੜਾ। ਤੇ ਇਹ ਆਪਾਂ ਇੱਕ ਚਮਚਾ ਵੱਡਾ ਵੇਸਣ ਦਾ ਲਿਆ ਹੈਗਾ, ਤੁਹਾਨੂੰ ਦਿਖਾਉਣੀ। ਇਹ ਲੱਸੀ ਲਈ ਆਪਾਂ ਤਕਰੀਬਨ 2 ਲੀਟਰ ਦੇ ਨੇੜੇ ਹੋਊਗੀ ਇਹ, 1.5 2 ਲੀਟਰ ਦੇ ਨੇੜੇ ਹੈ। ਇਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹੌਲੀ ਹੌਲੀ ਕਰਕੇ ਤੇ ਇਹਨੂੰ ਹੌਲੀ ਹੌਲੀ ਕਰਕੇ ਮਿਕਸ ਕਰ ਲਵਾਂਗੇ। ਹੱਥ ਮੈਂ ਚੰਗੀ ਤਰ੍ਹਾਂ ਧੋ ਲਏ ਨੇਗੇ ਤੇ ਇਹਨੂੰ ਆਪਾਂ ਹੌਲੀ ਹੌਲੀ ਕਰਕੇ ਮਿਕਸ ਕਰ ਲਵਾਂਗੇ ਸਾਰੇ ਨੂੰ। ਇਸ ਤਰ੍ਹਾਂ ਹੱਥ ਨਾਲ ਮਿਲਾਉਂਦੇ ਹੋਏ ਜੀ, ਕਿਉਂਕਿ ਮੇਰੇ ਕੋਲ ਮਿਕਸਰ ਹੈ ਨਹੀਂ ਜੀ, ਇਸ ਲਈ ਮੈਂ ਹੱਥ ਨਾਲ ਮਿਲਾ ਰਹੀ ਹੈਗੀ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਜੀ, ਕੋਈ ਵੀ ਗੰਢ ਨਾ ਰਹੇ ਇਹਦੇ ਵਿੱਚ। ਜੇ ਗੰਢ ਰਹੇਗੀ ਤਾਂ ਆਪਣੀ ਕੜ੍ਹੀ ਵਧੀਆ ਨਹੀਂ ਬਣਨੀਗੀ। ਕੋਈ ਵੀ ਇਹਦੇ ਵਿੱਚ ਗੰਢ ਨਹੀਂ ਰਹਿਣੀ ਚਾਹੀਦੀ। ਇਹਨੂੰ ਆਰਾਮ ਨਾਲ ਹੌਲੀ ਹੌਲੀ, ਹੁਣ ਮੈਂ ਜੀ ਇਹਦੇ ਨਾਲ ਗ੍ਰਾਈਂਡਰ ਨਾਲ ਇਹਨੂੰ ਕਰ ਰਹੀ ਹੈਗੀ। ਗ੍ਰਾਈਂਡਰ ਨਾਲ ਕੋਈ ਵੀ ਇਹਦੇ ਵਿੱਚ ਗੰਢ ਨਹੀਂ ਰਹੂਗੀ। ਆਪਾਂ ਸਾਰੀ ਲੱਸੀ ਤਕਰੀਬਨ ਪਾ ਦੇਵਾਂਗੇ ਹੌਲੀ ਹੌਲੀ ਕਰਕੇ। ਲੱਸੀ ਨਾਲ ਬਹੁਤ ਵਧੀਆ ਕੜ੍ਹੀ ਬਣਦੀ ਹੈ ਜੀ। ਲੱਸੀ ਤੇ ਕੜ੍ਹੀ ਦਾ ਬਹੁਤ ਵਧੀਆ ਮੇਲ ਹੈਗਾ। ਤੇ ਹੁਣ ਆਪਾਂ ਰੱਖਾਂਗੇ ਜੀ ਕੜਾਹੀ ਗੈਸ 'ਤੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ ਥੋੜ੍ਹਾ ਜਿਹਾ। ਇਹ ਮੈਂ ਸਰ੍ਹੋਂ ਦਾ ਤੇਲ ਪਾ ਦਿੱਤਾ ਜੀ ਇੱਕ ਕੜਛੀ। ਤੇ ਇਹਨੂੰ ਹੁਣ ਆਪਾਂ ਗਰਮ ਹੋਣ ਲਈ ਰੱਖ ਦੇਵਾਂਗੇ। ਜਦ ਤੱਕ ਗਰਮ ਨਹੀਂ ਹੁੰਦਾ, ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਕਿਉਂਕਿ ਜੇ ਆਪਾਂ ਕੱਚੇ ਜੇ 'ਚ ਜੀਰਾ ਤੇ ਜਮੈਣ ਪਾ ਦਈਏ ਨਾ, ਫਿਰ ਉਹ ਗੱਲ ਨਹੀਂ ਬਣਦੀ। ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ 2 ਚਮਚੇ ਜੀਰੇ ਦੇ ਪਾ ਦਿੱਤੇ ਨੇਗੇ। ਆਹ ਦੇਖੋ ਕਿਸ ਤਰ੍ਹਾਂ ਜੀਰਾ ਫੁੱਲ ਗਿਆ ਹੈਗਾ। ਤੇ ਇਹ ਆਪਾਂ ਲਸਣ ਪਾ ਦਿੱਤੀ ਹੈਗੀ, ਇੱਕ ਗੰਢੀ ਲਸਣ ਦੀ ਪਾ ਦਿੱਤੀ ਹੈਗੀ। ਤੇ ਇਹ ਮੈਂ 2 ਪਿਆਜ਼ ਕੱਟੇ ਨੇਗੇ ਵੱਡੇ। ਤੇ ਇਹਨੂੰ ਆਪਾਂ ਹੁਣ ਸਾਰੇ ਕਾਸੇ ਨੂੰ, ਸਾਰੇ ਮਸਾਲੇ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ।
ਹਾਂਜੀ, ਚੰਗੀ ਤਰ੍ਹਾਂ ਭੁੰਨ ਕੇ ਇਹਨੂੰ ਹਿਲਾਉਂਦੇ ਰਵਾਂਗੇ ਕਿਉਂਕਿ ਥੱਲੇ ਨਾ ਲੱਗੇ। ਜੇ ਗੰਢੇ ਥੱਲੇ ਲੱਗ ਜਾਣ ਤਾਂ ਇਹਨਾਂ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਫਿਰ। ਇਸ ਲਈ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਅਤੇ ਇਸ ਤਰ੍ਹਾਂ ਇਹ ਪੱਕਦਾ ਰਹੂਗਾ। ਲਓ ਜੀ, ਆਪਣਾ ਮਸਾਲਾ ਪੱਕ ਗਿਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਹਲਦੀ, ਮਿਰਚ ਥੋੜ੍ਹੀ ਜਿਹੀ, ਕਿਉਂਕਿ ਅਸੀਂ ਬਹੁਤ ਘੱਟ ਮਿਰਚ ਖਾਂਦੇ ਹੈਗੇ। ਇੱਕ ਚਮਚ ਲੂਣ, ਥੋੜ੍ਹਾ ਜਿਹਾ ਲੂਣ ਨਮਕ ਹੋਰ ਪਾਇਆ ਹੈਗਾ। ਧਨੀਆ ਪਾਊਡਰ ਇੱਕ ਵੱਡਾ ਚਮਚਾ ਧਨੀਆ ਪਾਊਡਰ ਦਾ ਪਾਤਾ ਅਤੇ ਹਲਦੀ ਵੀ ਆਪਾਂ ਥੋੜ੍ਹੀ ਜਿਹੀ ਹੋਰ ਪਾਤੀ, ਕਿਉਂਕਿ ਇਹਦੀ ਰੰਗ ਜਿੰਨਾ ਵੀ ਹਲਦੀ ਆਪਾਂ ਪਾਵਾਂਗੇ ਉਹਦਾ ਰੰਗ ਕੜ੍ਹੀ ਨੂੰ ਚੜ੍ਹ ਜਾਂਦਾ ਅਤੇ ਬਹੁਤ ਦੇਖਣ ਨੂੰ ਬਹੁਤ ਵਧੀਆ ਲੱਗਦੀ ਹੈ। ਅਤੇ ਹੁਣ ਆਪਾਂ ਜੀ ਇਹਨੂੰ ਭੁੰਨ ਕੇ ਥੋੜ੍ਹਾ ਜਿਹਾ ਅਤੇ ਇਹਦੇ ਵਿੱਚ ਪਾਣੀ ਪਾ ਲਿਆ। ਪਾਣੀ ਪਾ ਕੇ ਆਪਾਂ ਹਿਲਾਉਂਦੇ ਰਵਾਂਗੇ, ਇਹਨੂੰ ਹਿਲਾਈ ਜਾਂਦੇ ਹਾਂ ਜੀ। ਹੁਣ ਬਸ ਇਹਨੂੰ ਥੋੜ੍ਹਾ ਜਿਹਾ ਰਿੱਝਣ ਲੱਗ ਜੂਗੀ, ਉਬਾਲਾ ਆ ਜੂਗਾ। ਹਾਂਜੀ, ਰਿੱਝਣ ਲੱਗ ਗਈ ਆਪਣਾ ਮਸਾਲਾ। ਅਤੇ ਹੁਣ ਥੋੜ੍ਹੇ ਟਾਈਮ ਬਾਅਦ ਆਪਾਂ ਇਹਦੇ ਵਿੱਚ ਵੇਸਣ ਜਿਹੜਾ ਆਪਾਂ ਭਿਉਂਤਾ ਹੋਇਆ, ਘੋਲਿਆ, ਉਹ ਪਾ ਦੇਵਾਂਗੇ, ਕਿਉਂਕਿ ਮਸਾਲਾ ਆਪਣਾ ਰਿੱਝਣ ਲੱਗ ਗਿਆ। ਇਹ ਜਿਹੜਾ ਵੇਸਣ ਆਪਾਂ ਭਿਉਂਤਾ ਸੀ, ਇਹਨੂੰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਨਾਲ ਨਾਲ ਕੜਛੀ ਹਿਲਾਉਂਦੇ ਰਵਾਂਗੇ। ਜਿੰਨੀ ਜੀ ਕੜ੍ਹੀ ਵੱਧ ਰਿੱਝੂਗੀ, ਉਨੀ ਵਧੀਆ ਬਣੂਗੀ। ਹੌਲੀ ਹੌਲੀ ਕੜ੍ਹੀ ਨੇ ਰੰਗ ਫੜਨਾ ਗਾ। ਜਿਵੇਂ ਜਿਵੇਂ ਰਿੱਝੀ ਜਾਊਗੀ, ਤਿਵੇਂ ਤਿਵੇਂ ਇਹਦਾ ਰੰਗ ਬਦਲੀ ਹੋਈ ਜਾਊਗਾ। ਇੱਕ ਅਸੀਂ ਮਸਾਲੇ ਘੱਟ ਖਾਂਦੇ ਹਾਂ ਜੀ, ਤਾਂ ਕਰਕੇ ਸਾਨੂੰ ਥੋੜ੍ਹੇ ਮਸਾਲੇ ਖਾਣ ਦੀ ਆਦਤ ਹੈਗੀ। ਲਓ ਜੀ, ਆਪਣੀ ਕੜ੍ਹੀ ਦਾ ਕਲਰ ਵੀ ਦੇਖੋ ਕਿੰਨਾ ਵਧੀਆ ਹੋਣ ਲੱਗ ਗਿਆ ਹੁਣ। ਅਤੇ ਇਹਨੂੰ ਹੁਣ ਆਪਾਂ ਢੱਕ ਦਿੱਤਾ ਅਤੇ ਉਹੀ ਇੱਕ ਵੱਡਾ ਚਮਚਾ ਆਪਾਂ ਵੇਸਣ ਦਾ ਪਕੌੜਿਆਂ ਵਾਸਤੇ ਪਾਇਆ ਜੀ। ਹੁਣ ਆਪਾਂ ਪਕੌੜੇ ਬਣਾਵਾਂਗੇ। ਇਹਦੇ 'ਚ ਵੀ ਮੈਂ ਹਲਦੀ ਪਾਈ ਹੈ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ ਅਤੇ ਥੋੜ੍ਹਾ ਜਿਹਾ ਨਮਕ ਪਾਇਆ। ਹਲਦੀ ਇਸ ਕਰਕੇ ਪਾਈ ਹੈ ਕਿਉਂਕਿ ਜੀ ਵਧੀਆ ਕਲਰ ਆ ਜੂ ਪਕੌੜਿਆਂ ਦਾ।
ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਜੀ ਮਿਲਾ ਲਵਾਂਗੇ, ਕੋਈ ਵੀ ਗੁਠਲੀ ਨਹੀਂ ਰਹਿਣੀ ਚਾਹੀਦੀ। ਹੁਣ ਆਪਾਂ ਜੀ ਇਹਦੇ ਵਿੱਚ ਆਲੂ ਅਤੇ ਪਿਆਜ਼ ਜਿਹੜੇ ਆਪਾਂ ਕੱਟੇ ਨੇਗੇ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਆਲੂ ਅਤੇ ਪਿਆਜ਼ ਜੀ ਇਹਦੇ ਵਿੱਚ ਪਾ ਦਿੱਤੇ ਨੇਗੇ ਅਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਜੇ ਆਪਾਂ ਨੂੰ ਵੇਸਣ ਦੀ ਹੋਰ ਲੋੜ ਪਈ ਜੀ, ਆਪਾਂ ਪਾ ਸਕਦੇ ਹਾਂ। ਜੇ ਢਿੱਲਾ ਹੋ ਜੇ ਮਟੀਰੀਅਲ ਤਾਂ ਫਿਰ ਇਹਨੂੰ ਆਪਾਂ ਮਿਸ਼ਰਣ ਨੂੰ ਦੇ ਵਿੱਚ ਹੋਰ ਵੀ ਵੇਸਣ ਪਾ ਸਕਦੇ ਹੈਗੇ, ਕਿਉਂਕਿ ਜ਼ਿਆਦਾ ਵੇਸਣ ਨਾਲ ਜਿਹੜੇ ਪਕੌੜੇ ਬਣਦੇ ਜੀ ਉਹ ਕਰੜੇ ਬਣ ਜਾਂਦੇ ਹੁੰਦੇ ਆ। ਵੇਸਣ ਥੋੜ੍ਹਾ ਥੋੜ੍ਹਾ ਹੀ ਠੀਕ ਰਹਿੰਦਾ ਹੈਗਾ। ਬਸ ਇਸ ਤਰ੍ਹਾਂ ਗੰਢੇ ਅਤੇ ਆਲੂ ਦਿਖਦੇ ਹੋਣ, ਜ਼ਿਆਦਾ ਵੇਸਣ ਨਹੀਂ ਪਾਉਣਾ। ਜੇ ਤੁਹਾਨੂੰ ਲੋੜ ਹੈ ਤਾਂ ਤੁਸੀਂ ਪਾ ਸਕਦੇ ਹੋਗੇ। ਤੁਸੀਂ ਕਿਸ ਤਰ੍ਹਾਂ ਵੀ ਖਾਂਦੇ ਹੋ ਉਸ ਤਰ੍ਹਾਂ ਬਣਾ ਸਕਦੇ ਹੋਗੇ। ਲਓ ਜੀ, ਮੈਂ ਪੈਨ ਦੇ ਵਿੱਚ ਰਿਫਾਇੰਡ ਪਾ ਲਿਆ ਅਤੇ ਹੁਣ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਸਿੱਟ ਕੇ ਦੇਖਿਆ ਇੱਕ ਪਿਆਜ਼ ਦਾ ਟੁਕੜਾ ਵੀ ਇਹ ਗਰਮ ਹੋਇਆ ਕਿ ਨਹੀਂ ਹੋਇਆ, ਤਾਂ ਇਹ ਗਰਮ ਹੋ ਚੁੱਕਿਆ ਜੀ, ਦੇਖੋ। ਅਤੇ ਹੁਣ ਆਪਾਂ ਪਕੌੜੇ ਪਾ ਦੇਵਾਂਗੇ ਅਤੇ ਉੱਧਰ ਦੂਜੇ ਚੁੱਲ੍ਹੇ 'ਤੇ ਗੈਸ ਵਾਲੇ 'ਤੇ ਆਪਣੀ ਕੜ੍ਹੀ ਬਣ ਰਹੀ ਹੈ, ਕੜ੍ਹੀ ਰਿੱਝ ਰਹੀ ਹੈਗੀ। ਥੋੜ੍ਹੇ ਥੋੜ੍ਹੇ ਕਰਕੇ ਆਪਾਂ ਪਕੌੜੇ ਪਾਵਾਂਗੇ। ਜਿੰਨਾ ਵੀ ਫਰਾਈ ਪੈਨ ਦੇ ਵਿੱਚ ਜਗ੍ਹਾ ਹੋਊਗੀ ਉਸ ਹਿਸਾਬ ਨਾਲ ਆਪਾਂ ਪਕੌੜੇ ਇਹਦੇ ਵਿੱਚ ਪਾ ਦੇਵਾਂਗੇ। ਜ਼ਿਆਦਾ ਪਕੌੜੇ ਨਹੀਂ ਪਾਉਣੇਗੇ, ਕਿਉਂਕਿ ਜੇ ਫਰਾਈ ਪੈਨ ਛੋਟਾ ਹੋਵੇ ਤਾਂ ਆਪਾਂ ਜ਼ਿਆਦਾ ਪਕੌੜੇ ਪਾ ਦਈਏ ਫਿਰ ਉਹ ਜੁੜ ਜਾਂਦੇ ਨੇਗੇ, ਫਿਰ ਮੁਸ਼ਕਿਲ ਹੋ ਜਾਂਦਾ ਉਹਨਾਂ ਨੂੰ ਤੋੜਨਾ। ਇਸ ਲਈ ਆਪਾਂ ਨਾਲ ਨਾਲ ਹਿਲਾਉਂਦੇ ਰਵਾਂਗੇ ਵੀ ਜੁੜਨ ਨਾ, ਕਿਉਂਕਿ ਵੇਸਣ ਜੁੜ ਜਾਂਦਾ ਹੈਗਾ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਅਸੀਂ ਹਰ ਰੋਜ਼ ਤੁਹਾਨੂੰ ਵੀਡੀਓ ਦਿੰਦੇ ਹੈਗੇ, ਪਰ ਫਿਰ ਵੀ ਸਾਡੇ ਸਬਸਕ੍ਰਾਈਬ, ਕਮੈਂਟ, ਲਾਈਕ ਬਹੁਤ ਘੱਟ ਨੇਗੇ। ਪਲੀਜ਼ ਤੁਸੀਂ ਸਾਨੂੰ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਸਾਡੇ ਵਿਊ ਬਹੁਤ ਘੱਟ ਆ ਰਹੇ ਨੇਗੇ। ਅਸੀਂ ਤੁਹਾਨੂੰ ਹਰ ਰੋਜ਼ ਇੱਕ ਵੀਡੀਓ ਦਿੰਦੇ ਹੈਗੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਡੀ ਇਹੀ ਇੱਛਾ ਹੁੰਦੀ ਹੈ ਕਿ ਤੁਹਾਨੂੰ ਸੋਹਣੇ ਸੋਹਣੇ ਬਲੌਗ ਦਿਖਾ ਸਕੀਏ। ਕਿਸੇ ਵੀ ਰੈਸਪੀ ਦੀ ਇੱਛਾ ਤੁਹਾਡੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੁਹਾਨੂੰ ਬਣਾ ਕੇ ਦਿਖਾਈ ਜਾਊਗੀ।
ਹਾਂਜੀ, ਆਪਣੇ ਪਕੌੜੇ ਇਸ ਤਰ੍ਹਾਂ ਬਣ ਰਹੇ ਨੇਗੇ, ਹੁਣ ਬਣ ਚੁੱਕੇ ਨੇ ਜੀ। ਦੇਖੋ, ਬਹੁਤ ਵਧੀਆ ਕਲਰ ਆਇਆ ਪਕੌੜਿਆਂ ਦਾ। ਇਹਨੂੰ ਸਿੱਧਾ ਥਾਲ ਦੇ ਵਿੱਚ ਪਾਉਣਾ ਜੀ, ਕੋਈ ਅਖਬਾਰ ਪੇਪਰ ਨਹੀਂ ਲਾਉਣਾ, ਕੋਈ ਟਿਸ਼ੂ ਪੇਪਰ ਨਹੀਂ ਲਾਉਣਾ, ਕਿਉਂਕਿ ਜੇ ਥੱਲੇ ਆਪਾਂ ਅਖਬਾਰ ਵਗੈਰਾ ਪੇਪਰ ਵਗੈਰਾ ਵਿਛਾ ਲੈਂਦੇ ਹਾਂ ਤਾਂ ਉਹਦੇ ਨਾਲ ਆਪਣੇ ਪਕੌੜੇ ਨਾ ਪੋਲੇ ਹੋ ਜਾਂਦੇ ਨੇਗੇ। ਦੂਸਰੀ ਵਾਰ ਵੀ ਆਪਾਂ ਪਕੌੜੇ ਪਾ ਲਏ ਜੀ ਪੈਨ 'ਚ। ਲਓ ਜੀ, ਆਪਣੇ ਪਕੌੜੇ ਬਣ ਗਏ। ਇਹ ਆਪਾਂ ਕੜ੍ਹੀ ਦੇ ਵਿੱਚ ਪਾ ਦੇਵਾਂਗੇ। ਬਹੁਤ ਵਧੀਆ ਲੱਗ ਰਹੀ ਹੈ ਜੀ ਕੜ੍ਹੀ। ਇੱਕ ਉੱਪਰੋਂ ਮਸਾਲਾ ਪਾਉਂਦੇ ਹੁੰਦੇ ਆ ਜੀ, ਕਸ਼ਮੀਰੀ ਮਿਰਚ ਅਤੇ ਥੋੜ੍ਹੇ ਜਿਹੇ ਪਿਆਜ਼ ਅਤੇ ਲਾਲ ਮਿਰਚ ਨੂੰ ਤੜਕਾ ਲਾ ਕੇ। ਉਹ ਮੈਂ ਇਸ ਕਰਕੇ ਨਹੀਂ ਪਾਈ ਕਿਉਂਕਿ ਸਾਡੇ ਇੰਨਾ ਜ਼ਿਆਦਾ ਮਸਾਲਾ ਨਹੀਂ ਖਾਂਦੇ ਗੇ, ਪੇਟ ਦੀ ਪ੍ਰੋਬਲਮ ਹੈ ਸਾਰਿਆਂ ਨੂੰ ਹੀ, ਇਸ ਲਈ ਮਸਾਲੇ ਘੱਟ ਖਾਂਦੇ ਹੈਗੇ। ਉਹ ਤੁਸੀਂ ਲਾ ਸਕਦੇ ਹੋ, ਜੇ ਤੁਸੀਂ ਲਾਉਣਾ ਹੋਵੇ ਤਾਂ ਉੱਪਰੋਂ ਤੜਕਾ ਕੜ੍ਹੀ ਨੂੰ ਲਾ ਸਕਦੇ। ਦੇਖੋ ਜੀ, ਆਪਣੀ ਕੜ੍ਹੀ ਬਹੁਤ ਵਧੀਆ ਬਣੀ ਹੈਗੀ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ। ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ।